N N R news ਦੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਨੂੰ YouTube channel news reporter ਰੋਜ਼ਾਨਾ ਜਾਂ ਐਨਐਨਆਰ ਕਰਕੇ ਸਰਚ YouTube ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ, ਕਿਉਂਕਿ ਅਸੀਂ ਦਰਿਆ satluz ਦੀ ਲਗਾਤਾਰ ਤੁਹਾਨੂੰ ਤਾਜ਼ਾ ਔਰ ਸਹੀ ਤੇ ਸਟੀਕ ਖਬਰ ਦੇ ਰਹੇ ਹਾਂ। ਕੱਲ ਤਕਰੀਬਨ ਦੋ ਵਜੇ ਭਾਖੜਾ ਦੇ ਗੇਟ ਖੋਲ੍ਹੇ ਗਏ ਸਨ। ਉਸ ਤੋਂ ਬਾਅਦ ਜੋ ਪ੍ਰਤੀਕਿਰਿਆ ਸ਼ਾਮ ਦੇ ਪੰਜ ਵਜੇ ਤੱਕ ਚੱਲੀ ਔਰ ਚਾਰ ਫਲੱਡ ਗੇਟ ਖੋਲ੍ਹੇ ਗਏ। ਇਹ ਜੋ ਫਲੱਡ ਗੇਟ ਖੋਲ੍ਹੇ ਗਏ ਸਨ, ਇਹ ਟੈਸਟਿੰਗ ਦੇ ਲਈ, ਚੈੱਕ ਕਰਨ ਦੇ ਲਈ ਖੋਲ੍ਹੇ ਗਏ ਸਨ, ਕਿਉਂਕਿ ਮੈਨੇਜਮੈਂਟ ਕਮੇਟੀ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਜਿੱਦਾਂ ਕਿ ਭਾਖੜਾ ਦਾ ਪਾਣੀ ਲਗਾਤਾਰ ਵੱਧ ਰਿਹਾ, ਤਾਂ ਉਸ ਤੋਂ ਬਾਅਦ ਇਹ ਚੈੱਕ ਕਰਨ ਦੇ ਲਈ ਖੋਲ੍ਹੇ ਗਏ। ਤਾਂ ਜੇਕਰ ਕੱਲ ਪੰਜ ਵਜੇ ਖੋਲ੍ਹੇ ਗਏ ਤਾਂ ਪਾਣੀ ਹੁਣ ਪਹੁੰਚਣੇ ਦੀ ਆਮਦ ਹੋਈ ਹੈ। ਪਾਣੀ ਥੋੜਾ ਦਰਿਆ ਸਤਲੁਜ 'ਚ ਵਧਿਆ, ਪਰ ਇਸ ਤਰ੍ਹਾਂ ਆਪਾਂ ਨਹੀਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਵਧਿਆ। ਸਾਰੀ ਤਸਵੀਰ ਨੌਂ ਵਜੇ ਤੱਕ ਇਹ ਸਾਫ਼ ਹੋ ਜਾਊਗੀ। ਜੋ ਤੁਸੀਂ ਅਪਡੇਟ ਦੇਖ ਰਹੇ ਹੋ ਦਰਿਆ ਸਤਲੁਜ ਦੀ, ਮਹਿਤਪੁਰ ਤੋਂ ਜਗਰਾਉਂ ਜਾਂਦੇ ਰੋਡ ਦੇ ਪੁਲ ਦੀ ਇਹ ਤਸਵੀਰ ਹੈ, ਜਿੱਥੋਂ ਮੈਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ। ਵੀਹ ਅਗਸਤ ਦੋ ਹਜ਼ਾਰ ਪੱਚੀ ਦੀ ਤਸਵੀਰ ਹੈ। ਇਹ ਸਾਰੀ ਤਸਵੀਰ ਇੱਥੋਂ ਤੱਕ ਨੌਂ ਵਜੇ ਤੱਕ ਸਾਫ਼ ਹੋ ਜਾਊਗੀ। ਔਰ ਜੋ ਅੱਗੇ ਜੋ ਨੀਵਾਂ ਇਲਾਕਾ ਲੋਹੀਆਂ ਦਾ, ਮੰਡਾਲਾ, ਹੋਰ ਵੀ ਬਹੁਤ ਸਾਰੇ ਪਿੰਡ ਨੇ, ਉੱਥੋਂ ਤੱਕ ਇਹ ਜੋ ਪਾਣੀ ਹੈ ਤਕਰੀਬਨ ਚਾਰ ਵਜੇ ਤੱਕ ਉੱਥੇ ਸਾਰੀ ਤਸਵੀਰ ਸਾਫ਼ ਹੋ ਜਾਊਗੀ ਕਿ ਕਿੰਨਾ ਪਾਣੀ ਉੱਥੇ ਪਹੁੰਚਦਾ ਹੈ, ਕਿੰਨਾ ਕੁ ਖਤਰਾ ਹੈ। ਫਿਲਹਾਲ ਕੋਈ ਜ਼ਿਆਦਾ ਖਤਰਾ ਨਹੀਂ ਹੈ। ਜੋ ਚਾਰ ਫਲੱਡ ਗੇਟ ਖੋਲ੍ਹੇ ਗਏ ਸਨ, ਸਿਰਫ ਚੈੱਕ ਕਰਨ ਦੇ ਲਈ ਖੋਲ੍ਹੇ ਗਏ ਸਨ। ਪਾਣੀ ਦਰਿਆ ਦੇ ਅੰਦਰ ਹੀ ਰਹੂਗਾ, ਬਾਹਰ ਨਹੀਂ ਨਿਕਲੂਗਾ। ਥੋੜਾ ਪਾਣੀ ਹੈ, ਕੋਈ ਜ਼ਿਆਦਾ ਨਹੀਂ ਹੈ। ਹਾਂ, ਜੇਕਰ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਬਾਰਿਸ਼ ਪੈ ਰਹੀ ਹੈ, ਭਾਖੜਾ ਦਾ ਲੈਵਲ ਵੱਧ ਰਿਹਾ ਹੈ, ਜੇਕਰ ਪਾਣੀ ਵੱਧਦਾ ਹੈ ਤਾਂ ਫਿਰ ਸੋਲਾਂ ਸੌ ਅੱਸੀ ਤੋਂ ਜਿੰਨਾ ਵੀ ਪਾਣੀ ਜ਼ਿਆਦਾ ਉੱਪਰ ਓਵਰਫਲੋ ਹੁੰਦਾ, ਉਹ ਜ਼ਰੂਰ ਇਸ ਦਰਿਆ ਦੇ ਵਿੱਚ ਦੇਖਣ ਨੂੰ ਮਿਲੇਗਾ, ਜੋ ਤਬਾਹੀ ਮਚਾ ਸਕਦਾ ਹੈ। ਫਿਲਹਾਲ ਜੋ ਤਾਜ਼ਾ ਤਸਵੀਰ ਹੈ ਉਹ ਤੁਹਾਡੇ ਸਾਹਮਣੇ ਹੈ। ਜੋ ਦੋ ਵਜੇ ਪ੍ਰਤੀਕਿਰਿਆ ਸ਼ੁਰੂ ਹੋਈ, ਉਸ ਤੋਂ ਬਾਅਦ ਸ਼ਾਮ ਨੂੰ ਪੰਜ ਵਜੇ ਜੋ ਫਲੱਡ ਗੇਟ ਖੋਲ੍ਹੇ ਗਏ, ਸਾਰੇ ਨਹੀਂ ਖੋਲ੍ਹੇ ਗਏ, ਚਾਰ ਫਲੱਡ ਗੇਟ ਖੋਲ੍ਹੇ ਗਏ ਸਨ ਚੈੱਕ ਕਰਨ ਦੇ ਲਈ। ਤਾਂ ਇਸ ਲਈ ਇਹ ਪ੍ਰਤੀਕਿਰਿਆ ਕੁਝ ਦਿਨਾਂ ਲਈ ਜਾਰੀ ਰਹੇਗੀ। ਇੰਨੀ ਇੰਨੀ ਥੋੜਾ ਥੋੜਾ ਪਾਣੀ ਵੱਧਦਾ ਰਹੇਗਾ ਜੇਕਰ ਭਾਖੜਾ ਦੇ ਵਿੱਚ ਪਾਣੀ ਜ਼ਿਆਦਾ ਨਹੀਂ ਵੱਧਦਾ, ਪਿੱਛੇ ਬਰਸਾਤ ਨਹੀਂ ਹੁੰਦੀ। ਤਾਂ ਇਹ ਨੌਂ ਵਜੇ ਤੱਕ ਤਸਵੀਰ ਸਾਰੀ ਸਾਫ਼ ਹੋ ਜਾਊਗੀ ਕਿ ਕਿੰਨਾ ਕੁ ਪਾਣੀ ਆਉਂਦਾ ਹੈ। ਫਿਲਹਾਲ ਜੋ ਪਾਣੀ ਦੀ ਆਮਦ ਹੋਈ ਹੈ, ਅਜੇ ਤੱਕ ਥੋੜੀ ਹੋਈ ਹੈ, ਜ਼ਿਆਦਾ ਪਾਣੀ ਨਹੀਂ ਆਇਆ। ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜੇ ਇਸ ਥਾਂ ਤੇ ਪਾਣੀ ਹੈ, ਪਰ ਅੱਗੇ ਜਾ ਕੇ ਸਾਰਾ ਦਰਿਆ ਖਾਲੀ ਪਿਆ ਹੈ। ਤਾਂ ਡਰਨ ਘਬਰਾਉਣ ਦੀ ਅਜੇ ਤੱਕ ਕੋਈ ਵੀ ਲੋੜ ਨਹੀਂ ਹੈ। ਨੌਂ ਵਜੇ ਤੱਕ ਤਾਜ਼ੀ ਅਪਡੇਟ ਦੇਵਾਂਗੇ ਕਿੰਨਾ ਪਾਣੀ ਹੋਰ ਆਉਂਦਾ ਹੈ, ਕਿੰਨਾ ਕੁ ਖਤਰਾ ਹੈ। ਜੇਕਰ ਪਾਣੀ ਵਧੇਗਾ ਨਹੀਂ, ਕਿਉਂਕਿ ਜੇਕਰ ਚਾਰ ਫਲੱਡ ਗੇਟ ਖੋਲ੍ਹੇ ਗਏ ਤਾਂ ਸਿਰਫ ਚੈੱਕ ਕਰਨ ਦੇ ਲਈ ਖੋਲ੍ਹੇ ਗਏ ਆ, ਜ਼ਿਆਦਾ ਪਾਣੀ ਨਹੀਂ ਆਊਗਾ। ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ।
ਦਰਿਆ ਸਤਲੁਜ ਤੇ ਸਾਡੀ ਨਜ਼ਰ ਰਹੇਗੀ, ਕਿਉਂਕਿ ਬਹੁਤ ਸਾਰੇ ਏਰੀਏ ਦੇ ਵਿੱਚ ਇਹਨਾਂ ਖਬਰਾਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਪਾਣੀ ਕਿੰਨਾ ਆ ਰਿਹਾ ਹੈ, ਉਹ ਸੁਚੇਤ ਹੋ ਜਾਂਦੇ ਹੈ। ਦੂਜੇ ਪਾਸੇ ਬਿਆਸ ਦਾ ਪਾਣੀ ਕਾਫੀ ਜ਼ਿਆਦਾ ਵਧਿਆ ਹੈ, ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈ, ਤਾਂ ਉਸ ਦੇ ਵਿੱਚ ਪਾਣੀ ਲਗਾਤਾਰ ਛੱਡਿਆ ਵੀ ਜਾ ਰਿਹਾ ਹੈ। ਤਾਂ ਇਹ ਪਾਣੀ ਅੱਗੇ ਜਾ ਕੇ ਜਦੋਂ ਫਾਜ਼ਿਲਕਾ ਏਰੀਆ ਜਾਂਦਾ ਹੈ ਤਾਂ ਉੱਥੇ ਬਿਆਸ ਅਤੇ ਸਤਲੁਜ ਦਾ ਪਾਣੀ ਇਕੱਠਾ ਹੋ ਜਾਂਦਾ ਹੈ। ਉੱਥੇ ਇਸ ਪਾਣੀ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਹੈ। ਕੱਲ ਫੋਨ ਆ ਰਹੇ ਸਨ ਕਿ ਉੱਥੇ ਹਰੇ ਚਾਰੇ ਦੀ ਬਹੁਤ ਕਮੀ ਹੈ। ਜੇਕਰ ਤੁਸੀਂ ਉੱਥੇ ਕੋਈ ਵੀਰ ਸੁਣ ਰਿਹਾ, ਹਰਾ ਚਾਰਾ ਲੈ ਕੇ ਪਸ਼ੂਆਂ ਲਈ ਲਿਜਾਣਾ ਚਾਹਵੇ ਤਾਂ ਉਹ ਲਿਜਾ ਸਕਦਾ ਹੈ, ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਉਸ ਨੂੰ ਕੰਟੈਕਟ ਨੰਬਰ ਦਿੱਤੇ ਜਾਣਗੇ, ਤਾਂ ਕਿੱਥੇ ਕਿੱਥੇ ਚਾਰੇ ਦੀ ਲੋੜ ਹੈ ਤੁਸੀਂ ਉੱਥੇ ਚਾਰਾ ਪਹੁੰਚਾ ਸਕਦੇ ਹੋ, ਕਿਉਂਕਿ ਉੱਥੇ ਦਰਿਆ ਸਤਲੁਜ ਬਿਆਸ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਹੈ। ਬਹੁਤ ਸਾਰੇ ਜੋ ਪਸ਼ੂ ਹੈ, ਜੋ ਘਰ ਹੈ, ਇਸ ਪਾਣੀ ਦੇ ਵਿੱਚ ਉਹ ਡੁੱਬੇ ਹੋਏ ਨੇ। ਤਾਂ ਇਹ ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਤੁਸੀਂ ਦੇਖ ਸਕਦੇ ਹੋ। ਤਾਂ ਤਕਰੀਬਨ ਛੇ ਵਜੇ ਦੀ ਇਹ ਅਪਡੇਟ ਹੈ ਜੀ, ਪੰਜ ਮਿੰਟ ਛੇ ਵੱਜਣ ਚ ਪਏ ਹੈ। ਤਾਂ ਛੇ ਵਜੇ ਦੀ ਇਹ ਤਸਵੀਰ ਹੈ ਜੋ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ ਹੈ, ਰਸਤੇ 'ਚ ਬਣੇ ਪੁਲ ਦੀਆਂ ਥੱਲੇ ਜੋ ਪਾਣੀ ਚੱਲ ਰਿਹਾ ਹੈ ਤਾਂ ਉਸ ਦੀ ਇਹ ਤਸਵੀਰ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਪਾਣੀ ਵਧਿਆ ਹੈ ਤੇ ਪਾਣੀ ਪਹੁੰਚਣਾ ਸ਼ੁਰੂ ਅਜੇ ਤੱਕ ਇੱਥੇ ਹੋਇਆ, ਕੋਈ ਜ਼ਿਆਦਾ ਪਾਣੀ ਨਹੀਂ ਹੈ, ਕਿਉਂਕਿ ਕੱਲ ਸ਼ਾਮ ਨੂੰ ਪੰਜ ਵਜੇ ਜੋ ਫਲੱਡ ਗੇਟ ਖੋਲ੍ਹੇ ਗਏ ਸਨ, ਅਜੇ ਤੱਕ ਨੌ ਵਜੇ ਤੱਕ ਇਹ ਤਸਵੀਰ ਸਾਰੀ ਸਾਫ਼ ਹੋਊਗੀ ਕਿ ਕਿੰਨਾ ਪਾਣੀ ਆਉਂਦਾ ਹੈ। ਫਿਲਹਾਲ ਪਾਣੀ ਜ਼ਿਆਦਾ ਨਹੀਂ ਆਵੇਗਾ। ਜੇਕਰ ਸੋਚਿਆ ਜਾਵੇ ਤਾਂ ਜਿੰਨੀਆਂ ਵਾਰ ਪਹਿਲਾਂ ਪਾਣੀ ਆਇਆ ਸੀ ਪੱਚੀ ਦੇ ਵਿੱਚ, ਉਦੋਂ ਪਾਣੀ ਦੀ ਜੋ ਮਿਕਦਾਰ ਹੈ ਘੱਟ ਹੀ ਰਹਿ ਗਈ। ਤਾਂ ਉਸ ਤੋਂ ਬਾਅਦ ਵਾਹਿਗੁਰੂ ਪਰਮਾਤਮਾ ਸੁੱਖ ਰੱਖੇ ਕਿ ਪਹਾੜੀ ਇਲਾਕੇ ਵਿੱਚ ਬਰਸਾਤ ਨਾ ਹੋਵੇ। ਜੇਕਰ ਬਰਸਾਤ ਨਹੀਂ ਹੁੰਦੀ ਤਾਂ ਬਚਾਅ ਹੋ ਸਕਦਾ ਹੈ। ਭਾਖੜਾ ਦਾ ਲੈਵਲ ਹੈ ਜੀ ਪੰਦਰਾਂ ਫੁੱਟ ਖਤਰੇ ਤੋਂ ਥੱਲੇ ਹੈ, ਇਸ ਲਈ ਡਰਨ ਘਬਰਾਉਣ ਦੀ ਅਜੇ ਤੱਕ ਕੋਈ ਵੀ ਲੋੜ ਨਹੀਂ ਹੈ। ਤਾਂ ਹਰ ਇੱਕ ਅਪਡੇਟ ਤੇ ਸਾਡੀ ਨਜ਼ਰ ਰਹੇਗੀ, ਦੇਖਦੇ ਰਹੋ N N R news. ਜਲਦ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਬਹੁਤ ਬਹੁਤ ਧੰਨਵਾਦ ਜੀ।